Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਕੈਨੇਡਾ ਵਾਸੀ ਅਮਰੀਕਾ ਦੇ ਨਾਲ ਤਣਾਅ ਤੋਂ ਚਿੰਤਤ ਨੇ। ਪਹਿਲਾਂ ਵੀ ਚਿੰਤਤ ਸੀ, ਹੁਣ ਦੁਬਾਰਾ ਸਭ ਤੋਂ ਵੱਧ ਚਿੰਤਤ ਨੇ। ਅਕਤੂਬਰ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਵੱਲ ਟਰੈਵਲ ਘਟਿਆ, ਇਹ ਗੱਲਬਾਤ ਕਰਨੀ ਹੈ। ਹੈਮਿਲਟਨ ਦੇ ਵਿੱਚ ਨਕਲੀ ਬੱਸ ਡਰਾਈਵਰ ਦਾ ਇੱਕ ਮਾਮਲਾ ਸਾਹਮਣੇ ਆਇਆ। ਅੰਟਾਰੀਓ ਪੁਲਿਸ ਨੇ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਆ ਤੇ ਇੱਕ ਟਿਊਟਰ ਦੀ ਲੋੜ ਜਿਹੜੀ ਆ ਤੇ 3 ਲੱਖ ਡਾਲਰ ਤੋਂ ਜ਼ਿਆਦਾ ਤਨਖਾਹ। ਇਹ ਮਾਮਲਾ ਕੀ ਹੈ, ਵੀ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲੀ ਇੱਕ ਪੋਲ ਦੇ ਵਿੱਚ ਕੁਝ ਗੱਲਾਂ ਸਾਹਮਣੇ ਆਈਆਂ। ਗੱਲਾਂ ਇਹ ਸਾਹਮਣੇ ਆਈਆਂ, ਇੱਕ ਪੋਲ ਜਿਹੜੀ ਨੈਨੋ ਰਿਸਰਚ ਦਾ ਸਰਵੇ ਆ, ਉਹਨਾਂ ਨੇ ਇਹ ਦੱਸਿਆ ਆ ਕਿ ਜਿਹੜੇ ਕੈਨੇਡਾ ਵਾਸੀ ਨੇ ਇਸ ਵੇਲੇ ਉਹਨਾਂ ਦੇ ਵਿੱਚ ਅਮਰੀਕਾ ਨਾਲ ਸੰਬੰਧਾਂ ਨੂੰ ਲੈ ਕੇ ਚਿੰਤਾ ਜ਼ਿਆਦਾ ਹੋ ਰਹੀ ਹੈ। ਰਾਸ਼ਟਰਪਤੀ ਟਰੰਪ ਤੇ ਉਹਨਾਂ ਦਾ ਜਿਹੜਾ ਰਿਸ਼ਤਾ ਆ ਅਮਰੀਕਾ ਦੇ ਨਾਲ, ਇਹਨਾਂ ਸਾਰੀਆਂ ਗੱਲਾਂ ਦੇ ਨਾਲ ਉਹਨਾਂ ਦੇ ਮਨ 'ਚ ਚਿੰਤਾ ਹੈ। ਲਗਭਗ 18% ਕੈਨੇਡੀਅਨ ਇਸ ਵੇਲੇ ਕਹਿ ਰਹੇ ਆ ਕਿ ਇਹਨਾਂ ਦੀ ਸਭ ਤੋਂ ਵੱਧ ਚਿੰਤਾ ਵਾਲੀ ਗੱਲ ਜਿਹੜੀ ਇਹ ਅਮਰੀਕਾ ਜਾਂ ਉਹਨਾਂ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਰਿਸ਼ਤਾ ਆ। ਇਹ 8.8% ਪਿਛਲੇ ਮਹੀਨੇ ਸੀਗੀ, ਇਹ ਕੁਝ ਹਫ਼ਤਿਆਂ ਦੇ ਵਿੱਚ ਬਹੁਤ ਵੱਡਾ ਜੰਪ ਆ। ਹੁਣ ਇਹ ਨਹੀਂ ਹੈ ਕਿ ਲੋਕਾਂ ਨੂੰ ਕੋਈ ਬਹੁਤ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਦਿਲਚਸਪੀ ਹੈ ਜਾਂ ਇੰਟਰਨੈਸ਼ਨਲ ਪੋਲਿਟਿਕਸ ਦੇ ਬਾਰੇ ਕੁਝ ਜਾਣਨਾ ਚਾਹੁੰਦੇ ਆ। ਅਸਲ ਦੇ ਵਿੱਚ ਲੋਕਾਂ ਦੇ ਕੰਮ ਧੰਦੇ ਇਸ ਚੀਜ਼ ਨਾਲ ਜੁੜੇ ਆ। ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਿੰਨੀ ਇਸ ਵੇਲੇ ਆਰਥਿਕ ਹਾਲਤ ਲੋਕਾਂ ਦੀ ਮਾੜੀ ਹੋਈ ਹੈ, ਉਹਦਾ ਸਿੱਧਾ ਸੰਬੰਧ ਅਮਰੀਕਾ ਦੇ ਨਾਲ ਜੁੜਦਾ, ਅਮਰੀਕਾ ਦੇ ਟੈਰਿਫਾਂ ਨਾਲ ਜੁੜਦਾ, ਅਮਰੀਕਾ ਦੇ ਟੈਰਿਫਾਂ ਸੰਬੰਧੀ ਮਾਰੇ ਗਏ ਦਬਕੇ ਦੇ ਨਾਲ ਜੁੜਦਾ ਤੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਰਿਸ਼ਤਾ ਕੀ ਆ, ਇਹਦੇ ਨਾਲ ਜੁੜਦਾ। ਕਿਉਂਕਿ ਜਦੋਂ ਅਮਰੀਕਾ ਦੇ ਟੈਰਿਫ ਜਾਂ ਇਸ ਕਿਸਮ ਦਾ ਅਮਰੀਕਾ ਕੈਨੇਡਾ ਨਾਲ ਨਾਰਾਜ਼ ਹੁੰਦਾ ਤਾਂ ਕੈਨੇਡਾ ਦੀਆਂ ਲੱਖਾਂ 'ਚ ਨਹੀਂ, ਮਿਲੀਅਨਸ 'ਚ ਨੌਕਰੀਆਂ ਦੇ ਉੱਤੇ ਅਸਰ ਪੈਂਦਾ ਜਾਂ ਜਿਹੜਾ ਲੋਕਾਂ ਦੇ ਕੰਮਾਂ ਕਾਰਾਂ ਦੇ ਉੱਤੇ ਅਸਰ ਪੈ ਰਿਹਾ। ਨੌਕਰੀਆਂ ਦੇ ਉੱਤੇ ਅਸਰ, ਕਾਰੋਬਾਰ ਦੇ ਉੱਤੇ ਅਸਰ, ਖਰਚਾ ਜ਼ਿਆਦਾ, ਇਹ ਸਾਰਾ ਕੁਝ ਬਾਕੀ ਦੁਨੀਆ ਦੀ ਰਾਜਨੀਤੀ ਦਾ ਵੀ ਅਸਰ ਪੈਂਦਾ। ਪਰ ਕਿਉਂਕਿ ਕੈਨੇਡਾ ਦਾ ਲੈਣ ਦੇਣ ਜਾਂ ਬਹੁਤੀ ਨਿਰਭਰਤਾ ਅਮਰੀਕਾ ਦੇ ਉੱਤੇ ਆ, ਤੇ ਜੇ ਅਮਰੀਕਾ ਹੀ ਕੈਨੇਡਾ ਦੇ ਨਾਲ ਨਾਰਾਜ਼ ਆ ਤਾਂ ਉਹਦੇ ਉੱਤੇ ਕੁਦਰਤੀ ਆ ਵੀ ਅਸਰ ਬਹੁਤ ਜ਼ਿਆਦਾ ਪੈਣਾ ਤੇ ਉਹ ਪਿਆ ਆ। ਤੇ ਇਸ ਵੇਲੇ ਜੇ ਪਿਛਲੇ ਮਹੀਨੇ 100 ਚੋਂ 8 ਜਣੇ ਸੋਚਦੇ ਸੀ ਕਿ ਅਮਰੀਕਾ ਨਾਲ ਰਿਸ਼ਤਾ ਠੀਕ ਹੋ ਜੇ, ਇਸ ਵੇਲੇ 8 ਦੀ ਥਾਂ ਦੇ ਉੱਤੇ 18 ਜਣੇ 100 ਦੇ ਵਿੱਚੋਂ ਸੋਚ ਰਹੇ ਆ। ਇਕਨੋਮੀ, ਜੌਬ, ਇਹ ਵੱਡੀ ਚਿੰਤਾ ਆ। ਪਹਿਲਾ ਫਿਕਰ ਇਹਨਾਂ ਦਾ ਇਹ ਆ। ਦੂਜਾ ਫਿਕਰ ਜਿਹੜਾ ਕੰਸਰਨ ਕੈਨੇਡੀਅਨ ਦਾ ਜੌਬ ਆ ਆਪਣੀ, ਕੁਦਰਤੀ ਆ ਤਾਂ ਜਿਹੜੀ ਇਕਨੋਮੀ ਆ, 17.1% ਕਹਿੰਦੇ ਆ ਕਿ ਅਸੀਂ ਲਗਭਗ ਜਿਹੜਾ ਇਹਦੇ ਨਾਲ, ਹੁਣ ਇਹ ਵੀ ਕਿਉਂਕਿ ਸੰਬੰਧਿਤ ਉਹਦੇ ਨਾਲ ਹੀ ਆ, ਜੌਬ ਜਾਂ ਕੰਮ ਧੰਦੇ ਦਾ ਸੰਬੰਧ ਵੀ ਅਮਰੀਕਾ ਦੇ ਨਾਲ ਹੀ ਆ। ਇਹ ਦੱਸਦਾ ਹੈ ਕਿ ਲੋਕ ਇੱਕ ਬਹੁਤ ਸਟਰੋਂਗ ਕਨੈਕਸ਼ਨ ਦੇਖ ਰਹੇ ਆ ਰਾਸ਼ਟਰਪਤੀ ਟਰੰਪ ਦੇ ਐਕਸ਼ਨਸ ਦਾ ਤੇ ਕੈਨੇਡਾ ਦੀ ਆਰਥਿਕਤਾ ਦਾ। ਜੋ ਉਹਨਾਂ ਨੇ ਕਰ ਦਿੱਤਾ, ਉਹਨੇ ਕੈਨੇਡਾ ਦੀ ਆਰਥਿਕਤਾ ਨੂੰ ਉਹਦੇ ਉੱਤੇ ਅਸਰ ਪਾਉਣਾ ਹੈ। ਹੁਣ ਜਿਹੜੇ ਇਹ ਕੰਸਰਨ ਨੇ ਆਪਸ ਦੇ ਵਿੱਚ ਜੁੜੇ ਕਿਉਂ ਨੇ? ਜਿਹੜੇ ਪੋਲਿਸਟਰ ਨੇ ਨਿਕ ਨੈਨੋਜ਼, ਉਹਨਾਂ ਨੇ ਇਹ ਕਿਹਾ ਕਿ ਕੈਨੇਡੀਅਨ ਇਹ ਜਿਹੜੇ ਸੋਚਦੇ ਆ ਟਰੰਪ ਬਾਰੇ ਜਾਂ ਟ੍ਰੇਡ ਇਸ਼ੂਜ਼ ਦੋਵਾਂ ਬਾਰੇ ਜੋੜ ਕੇ ਸੋਚਦੇ ਆ। ਜਦੋਂ ਇਹ ਸੋਚਦੇ ਆ ਕਿ ਟਰੰਪ ਦੀਆਂ ਪਾਲਿਸੀਜ਼ ਨੇ ਉਹ ਸਿੱਧਾ ਉਹਨਾਂ ਦੇ ਉੱਤੇ ਅਸਰ ਕਰਦੇ ਆ, ਤੇ ਇਸੇ ਤਰੀਕੇ ਦੇ ਨਾਲ ਹੀ ਉਹ ਚਾਹੇ ਕੈਨੇਡਾ ਦੀ ਜੌਬ ਮਾਰਕੀਟ ਹੋਵੇ, ਚਾਹੇ ਐਕਸਪੋਰਟ ਹੋਵੇ ਜਾਂ ਬਿਜ਼ਨਸ ਹੋਵੇ। ਹੁਣ ਜਿਹੜਾ ਇਹਦਾ ਕਾਰਨ ਕੀ ਆ, ਸੋਰਸ ਆਫ ਵਰੀ ਕੀ ਆ, ਚਿੰਤਾ ਦਾ ਕਾਰਨ ਕੀ ਆ? ਉਹ ਅਨਿਸ਼ਚਿਤਤਾ ਆ, ਅਸਥਿਰਤਾ ਆ, ਅਨਸਰਟਨਟੀ ਆ। ਨੈਨੋਜ਼ ਨੇ ਇਹ ਦੱਸਿਆ ਆ ਕਿ ਜਿਹੜੇ ਇਹ ਨੰਬਰ ਇਹ ਦੱਸਦੇ ਆ ਕਿ ਜਿਹੜੀ ਅਨਸਰਟਨਟੀ ਤੇ ਚਿੰਤਾ ਆ ਅਮਰੀਕਾ ਤੇ ਕੈਨੇਡਾ ਦੇ ਰਿਸ਼ਤੇ ਦੇ ਉੱਤੇ, ਇਹਦਾ ਕੈਨੇਡਾ ਦੀ ਇਕਨੋਮੀ ਦੇ ਉੱਤੇ ਅਸਰ ਪੈ ਰਿਹਾ। ਲੋਕ ਇਸ ਵੇਲੇ ਨਰਵਸ ਨੇ ਕਿਉਂਕਿ ਰਾਸ਼ਟਰਪਤੀ ਟਰੰਪ ਦੇ ਡਿਸੀਜਨ ਜਿਹੜੇ ਨੇ ਅਨਪ੍ਰੈਡਿਕਟੇਬਲ ਨੇ। ਜਿੱਦਾਂ ਬਾਈਡਨ ਸੀ, ਉਹਨਾਂ ਬਾਰੇ ਪਤਾ ਸੀ ਕਿ ਜੇ ਇਹਨਾਂ ਨੇ ਆਹ ਫੈਸਲਾ ਲਿਆ ਤਾਂ ਕੋਈ ਵੱਡਾ ਫੈਸਲਾ ਅਚਾਨਕ ਨਹੀਂ ਲੈਣਾ, ਪਰ ਜਿਹੜੇ ਜਿਸ ਕਿਸਮ ਦੇ ਫੈਸਲੇ ਡੋਨਲਡ ਟਰੰਪ ਲੈ ਰਹੇ ਆ, ਉਹਦੇ ਨਾਲ ਰਾਤੋਂ ਰਾਤ ਮਤਲਬ ਟ੍ਰੇਡ ਦੀਆਂ ਸਾਰੀਆਂ ਦੀਆਂ ਸਾਰੀਆਂ ਹਾਲਤਾਂ ਬਦਲ ਜਾਂਦੀਆਂ। ਜਿਹੜੇ ਦੋ ਈਵੈਂਟ ਜਿਹੜੇ ਨੇ ਜਿਨ੍ਹਾਂ ਨੇ ਇਹ ਕੰਸਰਨ ਕੀਤਾ ਨੈਨੋਜ਼ ਨੇ, ਦੋ ਰੀਸੈਂਟ ਈਵੈਂਟ ਜਿਹੜੇ ਆ ਪ੍ਰੋਬੇਬਲੀ ਇਹ ਸਾਰੀ ਚਿੰਤਾ ਹੋਈ ਆ। ਇੱਕ ਤਾਂ ਐਂਟੀ ਟੈਰਿਫ ਐਡਵਰਟੀਜ਼ਮੈਂਟ ਸੀਗੀ ਜਿਹਨੇ ਅਮਰੀਕਾ ਦੇ ਟੈਰਿਫ ਦੀ ਆਲੋਚਨਾ ਕੀਤੀ, ਤੇ ਦੂਜਾ ਫੈਡਰਲ ਬਜਟ ਆ ਜਿਹੜਾ ਖਾਸ ਤੌਰ ਦੇ ਉੱਤੇ ਫੋਕਸ ਇਸ ਗੱਲ ਦੇ ਉੱਤੇ ਕਰਦਾ ਕਿ ਕੈਨੇਡਾ ਦੀ ਜਿਹੜੀ ਅਮਰੀਕਾ ਦੇ ਉੱਤੇ ਆਰਥਿਕ ਨਿਰਭਰਤਾ ਆ, ਉਹਨੂੰ ਕਿਸ ਤਰ੍ਹਾਂ ਘਟਾਇਆ ਜਾਣਾ। ਅੰਟਾਰੀਓ ਦੀ ਐਡ ਤੇ ਐਡ ਤੋਂ ਬਾਅਦ ਜਿਹੜਾ ਡੋਨਲਡ ਟਰੰਪ ਦਾ ਰਿਐਕਸ਼ਨ ਸੀ, ਐਡ ਜਿਹੜੀ ਅੰਟਾਰੀਓ ਦੀ ਸਰਕਾਰ ਨੇ ਫੰਡ ਕੀਤਾ ਸੀ ਇਹਨੂੰ, ਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਲਡ ਰੀਗਨ ਦੀ ਟੈਰਿਫ ਬਾਰੇ ਜਾਂ ਟੈਰਿਫ ਦਾ ਜਿਹੜਾ ਹਰ ਅਮਰੀਕਾ ਦੇ ਉੱਤੇ ਕਿੰਨਾ ਮਾੜਾ ਅਸਰ ਪੈਂਦਾ, ਉਹਨੂੰ ਲੈ ਕੇ ਇਹ ਰੌਲੇ ਗੋਲੇ ਦੇ ਵਿੱਚ ਨੇ। ਟਰੰਪ ਨੇ ਉਹਦੇ ਉੱਤੇ, ਰਾਸ਼ਟਰਪਤੀ ਟਰੰਪ ਨੇ ਬਹੁਤ ਗੁੱਸੇ ਨਾਲ ਰਿਐਕਟ ਕੀਤਾ ਸੀ ਤੇ ਉਸ ਪ੍ਰਤੀਕਿਰਿਆ ਦਾ ਨਤੀਜਾ ਇਹ ਸੀ ਕਿ ਟ੍ਰੇਡ ਟਾਕ ਬੰਦ ਹੋ ਗਈਆਂ ਕੈਨੇਡਾ ਦੇ ਨਾਲ, ਤੇ ਇਹਨਾਂ ਨੇ ਐਕਸਟਰਾ ਜਿਹੜਾ 10% ਟੈਰਿਫ ਆ ਉਹ ਕੈਨੇਡੀਅਨ ਗੁੱਡਸ ਦੇ ਉੱਤੇ ਲਾ ਦਿੱਤਾ। ਹੁਣ ਇਹ ਜਿਹੜਾ ਵੱਡਾ ਅਸਰ ਸੀ ਇਹ ਸਾਰੇ ਦੇ ਉੱਤੇ। ਫੈਡਰਲ ਬਜਟ ਤੇ ਜਿਹੜੀ ਟ੍ਰੇਡ ਸਟ੍ਰੈਟਜੀ ਆ, ਕੈਨੇਡਾ ਦਾ ਨਵਾਂ ਫੈਡਰਲ ਬਜਟ ਜਿਹੜਾ ਇਹ ਚਾਹੁੰਦਾ ਹੈ ਕਿ ਇਕਨੋਮੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਜ਼ਬੂਤ ਕੀਤਾ ਜਾਵੇ ਤੇ ਇਹਨੂੰ ਅਮਰੀਕਾ ਦੇ ਟ੍ਰੇਡ ਦੇ ਉੱਤੇ ਲੈਸ ਡਿਪੈਂਡੈਂਟ ਬਣਾਇਆ ਜਾਵੇ। ਇਹਦੇ ਨਾਲ ਦੋਵਾਂ ਚੀਜ਼ਾਂ ਦੇ ਉੱਤੇ ਜਿਹੜਾ ਕਾਫੀ ਜ਼ਿਆਦਾ ਅਸਰ ਪੈ ਰਿਹਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਕੈਨੇਡਾ ਵਾਸੀਆਂ ਲਈ ਲੱਗਦਾ ਹੈ ਕਿ ਹਜੇ ਥੋੜ੍ਹਾ ਚਿਰ ਜ਼ਿਆਦਾ ਲੰਬਾ ਕੰਸਰਨ, ਜਿਹੜੀ ਲੰਬੀ ਚਿੰਤਾ ਆ ਉਹ ਰਹੇਗੀ ਕਿ ਇਹਨਾਂ ਦਾ ਮੁੱਖ ਮੁੱਦਾ ਜਿਹੜਾ ਉਹ ਅਮਰੀਕਾ ਦੇ ਨਾਲ ਰਿਸ਼ਤੇ ਨੂੰ ਲੈ ਕੇ ਸੋਚ ਆ।
ਅਗਲੀ ਗੱਲਬਾਤ, ਇੱਕ ਬੜੀ ਅਜੀਬ ਜਿਹੀ ਬੱਸ ਦੀ ਘਟਨਾ ਵਾਪਰੀ ਆ ਹੈਮਿਲਟਨ ਸ਼ਹਿਰ ਦੇ ਵਿੱਚ। ਮੰਗਲਵਾਰ ਦੀ ਇਹ ਘਟਨਾ ਆ। ਮੰਗਲਵਾਰ ਰਾਤ ਨੂੰ ਇੱਕ ਵਿਅਕਤੀ ਬੱਸ ਨੂੰ ਡਰਾਈਵ ਕਰਕੇ ਲੈ ਗਿਆ, ਜਿਹੜਾ ਕਿ ਬੱਸ ਦਾ ਡਰਾਈਵਰ ਨਹੀਂ ਸੀ, ਪੈਸੰਜਰ ਵਿੱਚ ਬੈਠੇ ਸੀ। ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਆ, ਉਹਦੇ ਮੁਤਾਬਕ ਇਹ ਪਤਾ ਲੱਗ ਰਿਹਾ। ਲਗਭਗ 9 ਵਜੇ ਕਹਿੰਦੇ ਜਿਹੜਾ ਮੈਕਨੈਬ ਟ੍ਰਾਂਜ਼ਿਟ ਟਰਮੀਨਲ ਸੀ ਡਾਊਨਟਾਊਨ ਹੈਮਿਲਟਨ ਦੇ ਵਿੱਚ, ਅੰਟੈਰੀਓ ਦੇ ਵਿੱਚ, ਜਿਹੜਾ ਬੱਸ ਦਾ ਅਸਲੀ ਡਰਾਈਵਰ ਸੀਗਾ ਉਹ ਰੁਕ ਗਿਆ ਬ੍ਰੇਕ ਦੇ ਲਈ ਤੇ ਉਹਨੇ ਬੱਸ ਨੂੰ ਉੱਥੇ ਪਾਰਕ ਉਸੇ ਤਰੀਕੇ ਦੇ ਨਾਲ ਅਨਅਟੈਂਡੈਂਟ ਛੱਡ ਦਿੱਤਾ। ਮਤਲਬ ਉਹਦੇ ਵਿੱਚ ਉਸ ਵੇਲੇ ਡਰਾਈਵਰ ਜਾਂ ਕੋਈ ਵੀ ਜਿਹੜਾ ਉਹਨੂੰ ਸਾਂਭਣ ਵਾਲਾ ਮੌਜੂਦ ਨਹੀਂ ਸੀ। ਬੱਸ ਕਿਉਂਕਿ ਸਟਾਫ ਹੈ ਨਹੀਂ ਸੀ ਉਹਦੇ ਵਿੱਚ, ਉਹ ਜਿਹੜਾ ਬੰਦਾ ਸੀਗਾ ਨਕਲੀ ਡਰਾਈਵਰ ਸੀਗਾ, ਉਹ ਬੱਸ ਦੇ ਵਿੱਚ ਆਇਆ, ਬੱਸ ਦੇ ਵਿੱਚ ਡਰਾਈਵਰ ਸੀਟ ਦੇ ਉੱਤੇ ਬੈਠਾ ਤੇ ਉਹਨੇ ਬੱਸ ਡਰਾਈਵ ਕਰਨੀ ਸ਼ੁਰੂ ਕਰ ਦਿੱਤੀ। 10 ਪੈਸੰਜਰ ਉਹਦੇ ਵਿੱਚ ਸੀਗੇ ਅਜੇ ਵੀ। ਸੋ ਜਿਹੜਾ ਉਹ ਫੇਕ ਡਰਾਈਵਰ ਸੀਗਾ, ਉਹਨੇ ਕੀਤਾ ਕਿ ਭਾਵੇਂ ਕਿ ਉਹ ਜਿਹੜਾ ਅਫੀਸ਼ੀਅਲ ਰੂਟ ਸੀਗਾ, ਜਿਸ ਰੂਟ ਦੇ ਉੱਤੇ ਬੱਸ ਨੇ ਜਾਣਾ ਸੀ, ਉਹਨੂੰ ਫੋਲੋ ਨਹੀਂ ਸੀ ਕਰ ਰਿਹਾ, ਪਰ ਉਹ ਬੱਸ ਸਟਾਪਸ ਦੇ ਉੱਤੇ ਰੁਕਿਆ, ਰੁਕ ਕੇ ਆਪਣਾ ਜਿਹੜਾ ਉਹਦਾ ਰਾਹ ਸੀਗਾ ਉਹਦੇ ਤੇ ਜਿਹੜੀ ਬੱਸ ਸਟਾਪ ਆਉਂਦਾ ਸੀ ਉਹਦੇ ਤੇ ਰੁਕਦਾ ਸੀਗਾ ਤੇ ਉਹਨੇ ਜਿਹੜੇ ਕੁਛ ਜਿਹੜੀਆਂ ਸਵਾਰੀਆਂ ਉਹਨੇ ਚੜ੍ਹਾਈਆਂ ਵੀ ਤੇ ਕੁਛ ਨੂੰ ਉਹਨੇ ਉਤਾਰਿਆ ਵੀ। ਮਤਲਬ ਜਿਹਦੇ ਤੋਂ ਲੱਗਦਾ ਸੀਗਾ ਵੀ ਜਿੱਦਾਂ ਨਾਰਮਲ ਡਰਾਈਵਰ ਕਰਦੇ ਆ, ਇਹ ਉਸੇ ਤਰੀਕੇ ਦੇ ਨਾਲ ਕਰ ਰਿਹਾ ਆ। ਇਹਨੇ ਕਿਰਾਇਆ ਵੀ ਇਕੱਠਾ ਕੀਤਾ। ਇੱਕ ਪੈਸੰਜਰ ਨੇ ਜਦੋਂ ਉਹ ਚੜ੍ਹਿਆ ਤੇ ਚੜ੍ਹ ਕੇ ਉਹਦੇ ਕੋਲੇ ਪਾਸ ਇਨਵੈਲਿਡ ਸੀ, ਤਾਂ ਇਹਨੇ ਉਹਨੂੰ ਰਿਫਿਊਜ਼ ਕਰ ਦਿੱਤਾ ਕਿ ਤੇਰੇ ਕੋਲੇ ਪਾਸ ਨਕਲੀ ਆ, ਤੂੰ ਚੜ੍ਹ ਨਹੀਂ ਸਕਦਾ, ਵੀ ਤੂੰ ਜਿਹੜਾ ਆ ਉਹਦੇ ਲਈ ਪੇ ਕਰ ਫੇਅਰ ਦੇ ਲਈ, ਬਿਲਕੁਲ ਉੱਦਾਂ ਜਿੱਦਾਂ ਰੀਅਲ ਡਰਾਈਵਰ ਕਰਦੇ ਆ। ਫਿਰ ਜਦੋਂ ਪਤਾ ਲੱਗਿਆ ਤਾਂ ਪੁਲਿਸ ਨੂੰ ਫੋਨ ਕੀਤਾ ਗਿਆ। ਜਦੋਂ ਉੱਥੇ ਪੁਲਿਸ ਪਹੁੰਚੀ, ਹੈਮਿਲਟਨ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ। ਬੱਸ ਨੂੰ ਪਿੱਛੇ ਜਾ ਕੇ ਉਸੇ ਵੇਲੇ ਜਦੋਂ ਉਹ ਸਿਟੀ ਦੇ ਵਿੱਚ ਡਰਾਈਵ ਕਰ ਰਿਹਾ ਸੀ, ਸੇਫਲੀ ਉਹਨੂੰ ਰੋਕ ਲਿਆ ਗਿਆ। 15 ਕੁ ਮਿੰਟ ਲੱਗੇ ਇਹ ਸਾਰਾ ਕੁਛ ਦੇ ਵਿੱਚ ਤੇ ਵੈਸਟ 5th street ਦੇ ਉੱਤੇ ਕੋਈ ਟਰਬਲ ਨਹੀਂ ਹੋਈ ਉਹਨੂੰ ਅਰੈਸਟ ਕਰਨ ਦੇ ਵਿੱਚ ਤੇ ਉਹਨੇ ਕੋਈ ਰੈਜ਼ਿਸਟ ਨਹੀਂ ਕੀਤਾ ਇਸ ਗੱਲ ਦੇ ਵਿੱਚ ਤੇ ਉਹਨੂੰ ਕਸਟਡੀ ਦੇ ਵਿੱਚ ਲੈ ਲਿਆ ਗਿਆ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ। ਪਰ ਚੰਗੀ ਗੱਲ ਇਹ ਹੋਈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਜਾਂ ਕੋਈ ਕ੍ਰੈਸ਼ ਨਹੀਂ ਹੋਇਆ ਇਸ ਜੋਏ ਰਾਈਡ ਦੇ ਦੌਰਾਨ। ਹੁਣ ਪੁਲਿਸ ਕਹਿੰਦੀ ਵੀ ਇਹ ਬੰਦਾ ਜਿਹੜਾ 36 ਸਾਲਾਂ ਦਾ ਆ, ਇਹਨੂੰ ਚਾਰਜ ਕੀਤਾ ਗਿਆ 4 ਕ੍ਰਿਮੀਨਲ ਆਫੈਂਸਸ ਦੇ ਲਈ ਜਿਹੜੇ ਇਨਸੀਡੈਂਟ ਦੇ ਨਾਲ ਕਨੈਕਟਡ ਨੇ। ਉਹਨੇ ਸਾਰੇ ਜਿਹੜੇ ਚਾਰਜਸ ਨੇ ਉਹ ਤਾਂ ਨਹੀਂ ਦੱਸੇ ਨਿਊਜ਼ ਰਿਲੀਜ਼ ਦੇ ਵਿੱਚ, ਪਰ ਉਹਨਾਂ ਨੇ ਦੱਸਿਆ ਆ ਕਿ ਜਿਹੜਾ ਮਤਲਬ ਇਹ ਸਿੱਧੀ ਸਿੱਧੀ ਪਬਲਿਕ ਸੇਫਟੀ ਵਾਇਲੇਸ਼ਨ ਸੀਗੀ। ਜਿਹੜੇ ਕਾਂਸਟੇਬਲ ਨੇ ਉੱਥੇ, ਉਹਨਾਂ ਨੇ ਇਹ ਕਿਹਾ ਕਿ ਭਾਵੇਂ ਇਹ ਕਹਾਣੀ ਸੁਣਨ ਨੂੰ ਬਹੁਤ ਮਜ਼ਾਕੀਆ, ਫਨੀ ਜਾਂ ਹੋਰ ਤਰ੍ਹਾਂ ਦੀ ਲੱਗਦੀ ਆ, ਪਰ ਅਸਲ ਦੇ ਵਿੱਚ ਇਹ ਬਹੁਤ ਸੀਰੀਅਸ ਆ, ਕਿਉਂਕਿ ਇੱਕ ਬੰਦਾ ਜਿਹੜਾ ਪੂਰੀ ਵੱਡੀ ਫੁੱਲ ਸਾਈਜ਼ ਸਿਟੀ ਦੀ ਬੱਸ, ਉਹ ਵੀ ਸਵਾਰੀਆਂ ਉਹਦੇ ਵਿੱਚ, ਤੇ ਉਹਨੂੰ ਪੈਡੈਸਟਰੀਅਨ ਜਿਹੜੇ ਨੇੜੇ ਤੇੜੇ ਬਿਨਾਂ ਕਿਸੇ ਟ੍ਰੇਨਿੰਗ ਦੇ ਜਾਂ ਪਰਮਿਸ਼ਨ ਦੇ ਚਲਾ ਕੇ ਲੈ ਗਿਆ। ਇਹ ਸੱਚਮੁੱਚ ਬਹੁਤ ਵੱਡਾ ਖਤਰਾ ਹੋ ਸਕਦਾ ਸੀ। ਔਰ ਪੂਰੇ ਦਾ ਪੂਰਾ ਜਿਹੜਾ ਇਨਸੀਡੈਂਟ ਸੀਗਾ, ਇਹ ਜੋਏ ਰਾਈਡ ਲਗਭਗ 15 ਮਿੰਟ ਤੱਕ ਰਿਹਾ ਤੇ ਜਦੋਂ ਪੁਲਿਸ ਨੇ ਆ ਕੇ ਉਹਨੂੰ ਰੋਕਿਆ। ਸੋ ਇਨਵੈਸਟੀਗੇਸ਼ਨ ਹਜੇ ਵੀ ਇਹਦੀ ਚੱਲ ਰਹੀ ਆ ਕਿ ਇਹ ਬੰਦਾ ਇੱਥੇ ਗਿਆ ਕਿੱਦਾਂ, ਜਾਂ ਉਹਨੇ ਬੱਸ ਨੂੰ ਸਟਾਰਟ ਕਿੱਦਾਂ ਕੀਤਾ, ਜਾਂ ਉਹ ਮਤਲਬ ਇੰਨੀ ਸੌਖੀ ਤਰ੍ਹਾਂ ਸਟਾਰਟ ਕਰਕੇ ਤੇ ਲੈ ਕਿੱਦਾਂ ਗਿਆ, ਤੇ ਜਾਂ ਇਹਦੇ ਪਿੱਛੇ ਕਾਰਨ ਕੀ ਸੀ, ਇਹਦੀ ਜਾਂਚ ਪੜਤਾਲ ਕੀਤੀ ਜਾ ਰਹੀ। ਪਰ ਘਟਨਾ ਹਾਸੋਹੀਣੀ ਵੀ ਆ, ਪਰ ਇਹਦੇ ਨਾਲ ਹੀ ਬਹੁਤ ਸੰਜੀਦਾ ਵੀ ਆ ਕਿ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਸੀ। ਅਗਲੀ ਗੱਲਬਾਤ, ਅੰਟੈਰੀਓ ਦੀ ਜਿਹੜੀ ਪ੍ਰੋਵਿੰਸ਼ੀਅਲ ਪੁਲਿਸ ਆ, ਇਹਨਾਂ ਨੇ ਇੱਕ ਬਹੁਤ ਵੱਡੀ ਫੈਂਟਾਨਿਲ ਫੜੀ ਆ। ਇਹ ਪਹਿਲਾਂ ਇੰਨੀ ਫੈਂਟਾਨਿਲ ਕਦੇ ਇਕੱਠੀ ਫੜੀ ਨਹੀਂ ਗਈ ਵਿੰਡਸਰ ਦੇ ਵਿੱਚ। ਵਿੰਡਸਰ ਅੰਟੈਰੀਓ ਦੇ ਵਿੱਚ US borders ਦੇ ਨੇੜੇ ਇਹ ਫੜੀ ਗਈ ਆ। ਇਹ ਹੋਇਆ ਸਤੰਬਰ ਦੇ ਆਖਰੀ ਹਫਤੇ ਦੇ ਵਿੱਚ ਇਹਨਾਂ ਨੇ ਡਰੱਗ ਫੜੀ ਆ ਜਿਹੜੀ ਹੁਣ ਦੱਸੀ ਆ, ਤੇ ਕਿਉਂਕਿ ਇਨਵੈਸਟੀਗੇਸ਼ਨ ਕਾਫੀ ਲੰਬਾ ਸਮਾਂ ਇਹਦੀ ਚੱਲਦੀ ਰਹੀ ਹੈ। ਹੁਣ ਡਰੱਗ ਫੜੀ ਕਿੰਨੀ ਗਈ ਹੈ ਪੁਲਿਸ ਨੂੰ? 46 ਕਿਲੋ ਫੈਂਟਾਨਿਲ। 46 ਕਿਲੋ ਫੈਂਟਾਨਿਲ ਦਾ ਮਤਲਬ ਇਹ ਆ ਕਿ 4,60,000 ਜਿਹੜੀ ਡੋਜ਼ ਇਹਦੀ ਇੰਡੀਵਿਜੂਅਲ ਡੋਜ਼ ਹੋ ਸਕਦੀ ਆ। ਸੋ 5 ਲੱਖ ਦੇ ਨੇੜੇ ਡੋਜ਼, 46 ਕਿਲੋ ਫੈਂਟਾਨਿਲ, ਇਹ ਕੋਈ ਛੋਟੀ ਮੋਟੀ ਮਾਤਰਾ ਨਹੀਂ ਆ। ਫੈਂਟਾਨਿਲ ਉਹ ਆ ਜਿਹੜੀ ਕੁਛ ਗ੍ਰਾਮ ਹੀ ਬੰਦੇ ਨੂੰ ਮਾਰ ਸਕਦੀ ਆ ਜਾਂ ਮਿਲੀਗ੍ਰਾਮ ਦੇ ਵਿੱਚ ਹੀ ਬੰਦੇ ਨੂੰ ਮਾਰ ਸਕਦੀ ਆ। ਇਹ ਦੱਸਿਆ ਜਾ ਰਿਹਾ ਕਿ ਮਤਲਬ ਉਹ ਕਹਿੰਦੇ ਕਿ ਮਿਡ ਸਾਈਜ਼ ਕੋਈ ਵੀ ਪੂਰੇ ਦਾ ਪੂਰਾ ਜਿਹੜਾ ਸ਼ਹਿਰ ਆ, ਉਹਨੂੰ ਮਾਰਨ ਦੇ ਲਈ ਇੱਕੋ ਵੇਲੇ ਵਰਤੀ ਜਾ ਸਕਦੀ ਆ ਇਹ ਫੈਂਟਾਨਿਲ। ਹੁਣ ਜਦੋਂ ਦੇਖਦੇ ਆ ਕਿ ਜਿੰਨੀ ਇਹ ਇਕੱਠੀ ਫੜੀ ਆ, ਇਹਦੇ ਵਿੱਚ ਫੈਂਟਾਨਿਲ ਵੀ ਆ, ਹੈਰੋਇਨ ਵੀ ਆ, ਕੋਕੇਨ ਵੀ ਆ, ਦੂਜਾ ਵੀ ਆ, ਲਗਭਗ 6.5 ਮਿਲੀਅਨ ਡਾਲਰ ਸਟਰੀਟ ਇਹਦੀ ਜਿਹੜੀ ਡਰੱਗ ਦੀ ਇਸ ਤਰੀਕੇ ਦੇ ਨਾਲ ਸਟਰੀਟ ਵੈਲਿਊ ਆ। 6.5 ਮਿਲੀਅਨ ਡਾਲਰ ਇਹ ਜਿੰਨੀ ਡਰੱਗ ਫੜੀ ਆ। ਇਸ ਮਾਮਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਇੱਕ 25 ਸਾਲਾ ਵਿੰਡਸਰ ਤੋਂ, ਇੱਕ 29 ਸਾਲਾ ਵੈਨਕੂਵਰ ਤੋਂ ਫੜੇ ਗਏ ਆ। ਦੋਵਾਂ ਦੇ ਉੱਤੇ ਡਰੱਗ ਟ੍ਰੈਫਿਕਿੰਗ ਦੇ ਚਾਰਜ ਲੱਗੇ ਆ, ਡਰੱਗ ਪੋਜੈਸ਼ਨ ਦੇ ਚਾਰਜ ਲੱਗੇ ਆ। ਸੋ ਜਿਹੜੇ ਇਹ ਹੁਣ ਜਿਹੜੇ ਦਸੰਬਰ 8 ਨੂੰ ਵਿੰਡਸਰ ਦੇ ਵਿੱਚ ਉੱਥੇ ਪੇਸ਼ ਕੀਤੇ ਜਾਣਗੇ। ਇਨਵੈਸਟੀਗੇਸ਼ਨ ਕਿੱਦਾਂ ਸ਼ੁਰੂ ਹੋਈ? ਜਿਹੜੀ ਆਪਣੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਆ, ਉਹਨਾਂ ਨੇ ਇੱਕ ਆਪਰੇਸ਼ਨ ਫਾਲ 2024 ਦੇ ਵਿੱਚ ਸ਼ੁਰੂ ਕੀਤਾ ਸੀ। ਦੋ ਮੇਨ ਸਸਪੈਕਟ ਜਿਹੜੇ ਇਸ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਜੁੜੇ ਆ, ਉਹਨਾਂ ਨੂੰ ਇਹਨਾਂ ਨੇ ਆਇਡੈਂਟੀਫਾਈ ਕੀਤਾ ਸੀ ਤੇ ਜਿਹੜੀ ਵਿੰਡਸਰ ਪੁਲਿਸ ਫਿਰ ਵਿੱਚ ਇਨਵੋਲਵ ਹੋ ਗਈ ਸੀ। ਸਪੈਸ਼ਲ ਕਈ ਸਪੈਸ਼ਲ OPP unit ਜਿਹੜੇ ਇਕੱਠੇ ਕੰਮ ਕਰ ਰਹੇ ਸੀਗੇ। ਇਸ ਫੈਂਟਾਨਿਲ ਦੇ ਨਾਲ ਪੁਲਿਸ ਨੂੰ ਉੱਥੋਂ ਕੋਕੇਨ ਵੀ ਮਿਲੀ ਆ, ਹੈਰੋਇਨ ਵੀ ਮਿਲੀ ਆ, ਹਥਿਆਰ ਵੀ ਮਿਲੇ ਆ, ਅਸਲਾ ਵੀ ਮਿਲਿਆ, ਕੈਸ਼ ਵੀ ਮਿਲਿਆ, ਜਿਊਲਰੀ ਵੀ ਮਿਲੀ ਆ, ਸੈੱਲ ਫੋਨ ਵੀ ਮਿਲੇ ਆ ਤੇ ਕਈ ਹੋਰ ਜਿਹੜੀਆਂ ਗੈਰ ਕਾਨੂੰਨੀ ਚੀਜ਼ਾਂ ਉਹ ਵੀ ਉੱਥੋਂ ਮਿਲੀਆਂ ਆ। ਜਿਹੜੀ ਅੰਟੈਰੀਓ ਪ੍ਰੋਵਿੰਸ਼ੀਅਲ ਪੁਲਿਸ ਆ, ਉਹ ਇਹ ਕਹਿ ਰਹੇ ਆ ਕਿ ਉਹ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਫੈਂਟਾਨਿਲ ਆਈ ਕਿੱਥੋਂ ਤੇ ਇਹਨੂੰ ਕਿੱਦਾਂ ਸਮਗਲ ਕੀਤਾ ਗਿਆ ਕੈਨੇਡਾ ਦੇ ਵਿੱਚ ਤੇ ਕਿੱਦਾਂ ਜਿਹੜਾ ਜਾਂ ਜਿਹੜੀ ਇਹ ਸਟੇਟ ਦੇ ਉੱਤੇ ਲੈਬਸ ਦੇ ਵਿੱਚ ਬਣਾਈ ਗਈ ਆ, ਕੈਮੀਕਲ ਇਨਗਰੀਡੀਐਂਟਸ ਜਿਨ੍ਹਾਂ ਨੂੰ ਇਹ ਪ੍ਰੀਕਰਸਰਸ ਕਹਿੰਦੇ ਆ, ਕਿ ਉਹਦੀ ਵਰਤੋਂ ਕਰਕੇ ਬਣਾਈ ਗਈ ਆ, ਉਹਦੀ ਹੁਣ ਜਿਹੜੀ ਵੱਡੀ ਜਾਂਚ ਪੜਤਾਲ ਆ ਉਹ ਕੀਤੀ ਜਾਣੀ ਹੈ। ਹੁਣ ਜਿਹੜਾ OPP ਦੇ ਕਮਿਸ਼ਨਰ ਨੇ ਥਾਮਸ ਕੈਰੀਕ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਫੈਂਟਾਨਿਲ ਆ ਇਹ ਅਸਲ ਦੇ ਵਿੱਚ ਇੱਕ ਨੈਸ਼ਨਲ ਐਨਫੋਰਸਮੈਂਟ ਪ੍ਰਾਇਓਰਿਟੀ ਆ। ਉਹਨਾਂ ਨੇ ਇਸ ਗੱਲ ਦੇ ਉੱਤੇ ਵੀ ਜ਼ੋਰ ਦਿੱਤਾ ਕਿ ਪੁਲਿਸ ਫੋਰਸਸ ਦੇ ਨਾਲ ਸਾਰੇ ਅੰਟੈਰੀਓ ਦੇ ਵਿੱਚ ਕੰਮ ਕਰਕੇ ਪ੍ਰੋਵਿੰਸ ਇਸ ਫਲੋ ਨੂੰ ਰੋਕਣਾ ਚਾਹੁੰਦਾ, ਕਿਉਂਕਿ ਨਸ਼ਾ ਬਹੁਤ ਮਾਰੂ ਆ ਤੇ ਇਹਦਾ ਅਸਰ ਬਹੁਤ ਵੱਡਾ ਪੈਂਦਾ। ਵਿੰਡਸਰ ਪੁਲਿਸ ਚੀਫ ਨੇ ਜੈਸਨ ਕਰੋਲੀ, ਉਹਨਾਂ ਨੇ ਕਿਹਾ ਕਿ ਇਸ ਦਾ ਫੜਿਆ ਜਾਣਾ ਕਿੰਨੀਆਂ ਜਿਹੜੀਆਂ ਜਾਨਾਂ ਉਹਦੇ ਨਾਲ ਬਚ ਗਈਆਂ। ਸੋ ਕਮਿਊਨਿਟੀ ਦੇ ਵਿੱਚ ਇਹਦੇ ਨਾਲ ਚਿੰਤਾ ਵੀ ਵੱਡੀ ਆ ਕਿ ਇੰਨੀ ਇੰਨੀ ਡਰੱਗ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚਦੀ ਆ। ਅਗਲੀ ਗੱਲਬਾਤ, ਇੱਕ ਐਡ ਬਹੁਤ ਚੱਲ ਰਹੀ ਆ ਤੇ ਬਹੁਤ ਪਪੂਲਰ ਹੋਈ ਆ ਤੇ ਬੜਾ ਰੌਲਾ ਵੀ ਇਹਦਾ ਪਿਆ। ਇੱਕ ਅਨਯੂਜੂਅਲ ਜਿਹੀ ਜੌਬ ਆਫਰ ਆ। ਇੱਕ ਪਰਿਵਾਰ ਯੂਕੇ ਦੇ ਵਿੱਚ, ਉਹਨਾਂ ਨੇ ਜੌਬ ਐਡ ਆਫਰਿੰਗ ਕੀਤੀ ਆ ਤੇ ਤਨਖਾਹ ਉਹ ਕਹਿੰਦੇ 6 ਫਿਗਰ ਦੇ ਵਿੱਚ ਸੈਲਰੀ ਦੇਵਾਂਗੇ ਤੇ ਇੱਕ ਟਿਊਟਰ ਹਾਇਰ ਕਰਨਾ 1 ਸਾਲ ਦੇ ਬੱਚੇ ਦੇ ਲਈ। ਮਤਲਬ 1 ਸਾਲ ਦੇ ਬੱਚੇ ਨੂੰ ਟੀਚ ਕਰਨ ਦੇ ਲਈ ਇੱਕ ਬੰਦੇ ਦੀ ਲੋੜ ਆ ਤੇ ਜਿਹਨੂੰ ਵੱਡੀ ਤਨਖਾਹ ਦਿੱਤੀ ਜਾਣੀ ਆ। ਗੋਲ ਉਹਦਾ ਹੈਗਾ ਕਿ ਉਹਨੂੰ ਪ੍ਰੋਪਰ ਇੰਗਲਿਸ਼ ਜੈਂਟਲਮੈਨ ਬਣਾਉਣਾ, ਜੋ ਉਹਨਾਂ ਨੇ ਉਹਦੇ ਵਿੱਚ ਲਿਖਿਆ ਆ। ਸੈਲਰੀ ਉਹ ਕਹਿੰਦੇ 1,80,000 ਪਾਉਂਡ ਸਾਲ ਦਾ, ਜਾਣੀ ਕਿ 3,30,000 ਕੈਨੇਡੀਅਨ ਡਾਲਰ ਤੇ ਜਾਂ ਕਹਿ ਲਓ ਕਿ ਲਗਭਗ 2,25,000 ਅਮਰੀਕਨ ਡਾਲਰ ਸਾਲ ਦਾ ਦਿੱਤਾ ਜਾਊਗਾ। ਇਹ ਕਹਿ ਲਓ ਕਿ ਪ੍ਰਾਈਵੇਟ ਟਿਊਸ਼ਨ ਦੇ ਲਈ ਇੱਕ ਵੱਡੀ ਦੁਨੀਆ ਦੇ ਵਿੱਚ ਮਤਲਬ highest paying private tutoring job ਦੁਨੀਆ ਦੇ ਵਿੱਚ ਇਸ ਵੇਲੇ ਤੱਕ ਮੰਨੀ ਗਈ ਹੈ। ਇਹ ਐਡ ਕਿਹਨੇ ਪੋਸਟ ਕੀਤੀ? ਕਈ ਲੋਕਾਂ ਨੂੰ ਲੱਗਦਾ ਵੀ ਇਹ ਸਿਰਫ ਉਦਾਂ ਹੀ ਫੇਕ ਆ, ਕਿਉਂਕਿ ਬਹੁਤ ਕੁਝ ਅੱਜ ਕੱਲ੍ਹ ਫੇਕ ਵੀ ਸੋਸ਼ਲ ਮੀਡੀਆ ਦੇ ਉੱਤੇ ਜਾਂ ਇੱਧਰ ਉੱਧਰ ਚੱਲਦਾ ਆ। ਅਸਲ ਦੇ ਵਿੱਚ ਐਡ ਫੇਕ ਨਹੀਂ ਆ। ਦੱਸਿਆ ਜਾ ਰਿਹਾ ਕਿ ਇਹ ਐਡ ਟਿਊਟਰਸ ਇੰਟਰਨੈਸ਼ਨਲ ਉਹਨਾਂ ਨੇ ਪੋਸਟ ਕੀਤੀ ਆ, ਇੱਕ ਉਹ ਕੰਪਨੀ ਜਿਹੜੀ ਅਮੀਰ ਪਰਿਵਾਰਾਂ ਨੂੰ ਪ੍ਰਾਈਵੇਟ ਐਜੂਕੇਟਰ ਦੇ ਨਾਲ ਮਿਲਾਉਂਦੀ ਆ।
ਇਹਦਾ ਫਾਊਂਡਰ ਐਡਮ ਕਾਲਰ ਆ, ਉਹਨੇ ਕਿਹਾ, ਉਹ ਜਦੋਂ ਉਹਨੂੰ ਪੁੱਛਿਆ ਗਿਆ ਕਿ ਭਾਈ ਇੰਨੀ ਤਨਖਾਹ $330,000 ਸਾਲ ਦਾ ਇੱਕ ਇੱਕ ਸਾਲ ਦੇ ਨਿਆਣੇ ਨੂੰ ਪੜ੍ਹਾਉਣ ਦੇ ਲਈ, ਉਹ ਕਹਿੰਦਾ ਵੀ ਇਹ ਅਨਯੂਜੂਅਲ ਚੀਜ਼ ਨਹੀਂ ਹੈ, ਇਹ ਕੋਈ ਤੁਸੀਂ ਪਹਿਲੀ ਵਾਰੀ ਸੁਣੀ ਹੋ ਸਕਦੀ ਆ, ਪਰ ਜਿਹੜੀ ਇਲੀਟ ਟਿਊਟਰਿੰਗ ਸਰਕਲਸ ਨੇ ਉਹਨਾਂ ਦੇ ਵਿੱਚ ਇਹ ਆਮ ਹੁੰਦਾ। ਹੁਣ ਲੋਕ ਆਨਲਾਈਨ ਉਹਨਾਂ ਨੂੰ ਇਹ ਐਡ ਲੱਭ ਪਈ ਤੇ ਇਹ ਵਾਇਰਲ ਹੋ ਗਏ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਸਟੂਡੈਂਟ ਜਿਹੜਾ ਆ ਉਹ ਸਿਰਫ ਇੱਕ ਸਾਲ ਦਾ ਆ। ਇਹਦੇ ਬਾਵਜੂਦ ਵੀ 230 ਲੋਕਾਂ ਨੇ ਅਪਲਾਈ ਕੀਤਾ ਇਹਦੇ ਲਈ ਤੇ ਉਹਨਾਂ ਨੂੰ ਪੰਜ ਜਿਹੜੇ ਆਈਡੀਅਲ ਕੈਂਡੀਡੇਟ ਆ ਉਸ ਪਰਿਵਾਰ ਦੇ ਲਈ ਮਿਲੇ ਆ, ਜਿਨ੍ਹਾਂ ਨੇ ਅਸਲ ਦੇ ਵਿੱਚ ਚਾਹੁੰਦੇ ਇਹ ਆ ਕਿ ਬ੍ਰਿਟਿਸ਼ ਕਲਚਰਲ ਐਨਵਾਇਰਮੈਂਟ ਉਹਨੂੰ ਬੱਚੇ ਦੇ ਲਈ ਤੇ ਮਿਊਜ਼ੀਕਲ ਐਕਟੀਵਿਟੀਜ਼ ਜਿਹਦੇ ਵਿੱਚ ਕਲਾਸੀਕਲ ਵੈਸਟਰਨ ਜਿਹੜੇ ਕੰਪੋਜ਼ਰਸ ਨੇ ਉਹ ਵੀ ਹੋਵੇ, ਉਦੋਂ ਜਿਹੜਾ ਹੌਲੀ ਹੌਲੀ ਉਹਦੀ ਜਿਹੜੀ ਭਾਸ਼ਾ ਜਦੋਂ ਉਹਨੇ ਸਿੱਖਣੀ ਸ਼ੁਰੂ ਕਰਨੀ ਆ ਉਹਦੇ ਵਿੱਚ ਮਦਦ ਕਰਨ, ਉਹਦੇ ਟੇਸਟ ਦੇ ਵਿੱਚ, ਉਹਦੀਆਂ ਜਿਹੜੀਆਂ ਸੱਭਿਆਚਾਰਕ ਜਿਹੜੀਆਂ ਪ੍ਰੈਫਰੈਂਸਸ ਨੇ ਉਹਦੇ ਵਿੱਚ, ਜਾਂ ਜਿਹੜਾ ਫਿਊਚਰ ਦੇ ਵਿੱਚ ਸਕੂਲਾਂ ਦੇ ਵਿੱਚ ਜਾਣਾ ਇਹਨੇ, ਕਿ ਜਿਹੜਾ ਟਿਊਟਰ ਆ ਇਸ ਬੱਚੇ ਨੂੰ, ਜਿਹੜਾ ਕਿ ਲੜਕਾ ਆ, ਇਹਨੂੰ ਜਿਹੜਾ ਇਲੀਟ ਜਿਹੜੇ ਬ੍ਰਿਟਿਸ਼ ਸਕੂਲਸ ਨੇ, ਜਿੱਦਾਂ ਏਟਨ ਆ ਜਾਂ ਸੇਂਟ ਪੌਲਸ ਵੈਸਟਮਿੰਸਟਰ ਆ ਜਾਂ ਹੋਰੋ ਸਕੂਲਸ ਨੇ, ਜਿਹੜੇ ਆਮ ਤੌਰ ਦੇ ਉੱਤੇ ਬਹੁਤ ਮਤਲਬ ਅਮੀਰ ਜਾਂ ਟੌਪ ਲੀਡਰਸ ਦੇ ਬੱਚੇ ਜਿੱਥੇ ਜਾਂਦੇ ਆ ਉੱਥੇ ਜਾਇਆ ਜਾਵੇ। ਗੋਲ ਉਹ ਕਹਿੰਦੇ ਸਾਡਾ ਬਾਈ ਕਲਚਰਲ ਚਾਈਲਡ ਚਾਹੀਦਾ ਸਾਨੂੰ, ਜਿਹੜਾ ਉਹ ਆਪਣੇ ਬੱਚੇ ਨੂੰ ਮਤਲਬ ਟਰੂਲੀ ਬਾਈ ਕਲਚਰਲ ਚਾਹੁੰਦੇ ਆ ਕਿ ਉਹ ਜਿਹੜੀ ਹੈਗੀ ਆ ਬ੍ਰਿਟਿਸ਼ ਮੈਨਰਸ ਨੇ ਤੇ ਟ੍ਰੈਡੀਸ਼ਨਸ ਨੇ ਜਿਹੜੀਆਂ ਇਹਨਾਂ ਦੀਆਂ ਰਵਾਇਤਾਂ ਤੇ ਸਾਰਾ ਕੁਝ ਹੈਗਾ ਆ, ਉਹ ਕਿਸੇ ਇੱਕ ਹੋਰ ਕਲਚਰ ਦੇ ਨਾਲ, ਉਹ ਉਹਨਾਂ ਨੇ ਮਤਲਬ ਸਪੈਸੀਫਿਕ ਨਹੀਂ ਹੈ ਜਾਂ ਉਹਨਾਂ ਨੇ ਸਪੈਸੀਫਾਈਡ ਨਹੀਂ ਕੀਤਾ ਵੀ ਕਿਹੜਾ ਕਲਚਰ, ਪਰ ਕਹਿੰਦੇ ਕਿਸੇ ਹੋਰ ਸੱਭਿਆਚਾਰ ਦੇ ਨਾਲ ਹੋਵੇ। ਤੇ ਉਹ ਕਹਿੰਦੇ ਅਸੀਂ ਥੋੜ੍ਹਾ ਜਿਹਾ ਅਰਲੀ ਇਹ ਕੰਮ ਕਰਨਾ ਚਾਹੁੰਦੇ ਹਾਂ ਵੀ ਪਹਿਲਾ ਜਿਹੜਾ ਸਾਡਾ ਬੱਚਾ ਸੀਗਾ ਉੱਥੇ ਅਸੀਂ 5 ਸਾਲਾਂ ਦੇ ਉੱਤੇ ਇਹ ਕੰਮ ਕੀਤਾ ਸੀ ਤੇ ਉਹ ਬਹੁਤ ਲੇਟ ਹੋ ਗਿਆ ਸੀ। ਸੋ ਉਹਨਾਂ ਨੇ ਕਿਹਾ ਕਿ ਫੈਮਿਲੀ ਚਾਹੁੰਦੀ ਆ ਕਿ ਟਿਊਟਰ ਜਿਹੜਾ ਉਹ ਬੱਚਾ ਸਪੀਚ ਜਾਂ ਉਹਦਾ ਇਹ ਤੋਂ ਪਹਿਲਾਂ ਕਿ ਉਹਦਾ ਸਵਾਦ ਜਾਂ ਉਹਦੇ ਟੇਸਟ ਜਾਂ ਉਹਦੀ ਜਿਹੜੀ ਭਾਸ਼ਾ ਜਿਹੜੀ ਉਹ ਡਿਵੈਲਪ ਕਰੇ, ਉਹਨੂੰ ਜਿਹੜਾ ਪਹਿਲਾਂ ਹੀ ਉਹਨੂੰ ਮਤਲਬ ਸਿਖਾਉਣਾ ਸ਼ੁਰੂ ਕਰ ਦੇਣਾ ਚਾਹੀਦਾ ਆ। ਸੋ ਲੌਂਗ ਟਰਮ ਪੋਜੀਸ਼ਨ ਆ। ਉਹ ਕਹਿੰਦੇ ਇਹ ਨੌਕਰੀ ਜਿਹੜੀ ਆ ਲਗਭਗ 12 ਮਹੀਨੇ ਤੇ ਰਹੂਗੀ, ਪਰ ਉਹਦੇ ਤੋਂ ਬਾਅਦ ਇਹਨੂੰ ਰੀਨਿਊ ਵੀ ਕਰ ਸਕਦੇ ਆ, ਕਈ ਸਾਲਾਂ ਤੱਕ ਹੋ ਸਕਦੀ ਆ। ਸੋ ਗੱਲ ਇਹ ਆ ਵੀ ਜੇ ਕੋਈ ਉਹ ਕਹਿੰਦੇ ਹੈਗਾ ਤੇ ਸਾਨੂੰ ਦੱਸੋ। ਔਰ ਇਹ ਜਿਹੜੀਆਂ ਹਾਈ ਐਂਡ ਜੌਬਸ ਨੇ, ਇਹ ਵੀ ਦੱਸਿਆ ਉਹਨਾਂ ਨੇ ਕਿ ਜਿਹੜੀਆਂ ਲਗਜ਼ਰੀ ਟਿਊਟਰਿੰਗ ਜੌਬਸ ਨੇ ਇਹ ਬਹੁਤ ਕਾਮਨ ਨੇ ਅਮੀਰ ਪਰਿਵਾਰਾਂ ਦੇ ਵਿੱਚ ਜਿਹੜੀ ਪੂਰੀ ਦੁਨੀਆ ਦੇ ਵਿੱਚ। ਕਰੰਟਲੀ ਉਹ ਕਹਿੰਦੇ ਇੱਕ ਹੋਰ ਪੋਜੀਸ਼ਨ ਆ ਜਿਹੜੀ ਬੀਜਿੰਗ ਦੇ ਵਿੱਚ ਚਾਹੀਦਾ, ਉਹ 1,80,000 ਅਮਰੀਕਨ ਡਾਲਰ ਦੇਣ ਨੂੰ ਤਿਆਰ ਆ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਤੇ ਉਹ ਕਹਿੰਦੇ ਅਸੀਂ 4 ਲੱਖ ਜਿਹੜਾ ਡਾਲਰ ਜਾਂ ਕਹਿ ਲਓ ਕਿ 5,60,000 ਕੈਨੇਡੀਅਨ ਡਾਲਰ ਤੱਕ ਵੀ ਉਹ ਕਹਿੰਦੇ ਸਾਲ ਦਾ ਦੇਣ ਵਾਲੀਆਂ ਨੌਕਰੀਆਂ ਅਸੀਂ ਦੇਖੀਆਂ ਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਗੱਲ ਵੀ ਆ, ਇੱਕ ਵੱਖਰੀ ਗੱਲ ਵੀ ਆ। ਜਿਹੜਾ ਇਹਦਾ ਮਤਲਬ ਇਹ ਕੋਈ ਆਮ ਗੱਲ ਤਾਂ ਹੈ ਨਹੀਂ ਬਈ ਇਸ ਤਰ੍ਹਾਂ ਤਾਂ ਹੈ ਨਹੀਂ ਕਿ ਇਹ ਹਰ ਥਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਛ ਚੀਜ਼ਾਂ ਹੋਣ, ਪਰ ਕਿਉਂਕਿ ਇਹ ਵਾਇਰਲ ਬਹੁਤ ਹੋਈ ਆ ਤੇ ਲੋਕ ਇਹਦੇ ਬਾਰੇ ਗੱਲ ਕਰ ਰਹੇ ਵੀ ਕੀ ਇਹ ਅਸਲੀ ਹੈ ਜਾਂ ਨਹੀਂ ਹੈ, ਇਸ ਕਰਕੇ ਜਿਹੜੀ ਅੱਜ ਅਖਬਾਰਾਂ ਨੇ ਇਸ ਖਬਰ ਨੂੰ ਵੀ ਪ੍ਰਮੁੱਖਤਾ ਦੇ ਨਾਲ ਥਾਂ ਦਿੱਤੀ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੁਨੀਆ ਦੇ ਵਿੱਚ ਵਾਪਰਦੀਆਂ ਆ, ਇਸ ਤਰ੍ਹਾਂ ਦੇ ਮਾਪੇ ਹੈਗੇ ਆ ਜਿਹੜੇ ਬੱਚੇ ਦੇ ਸੱਭਿਆਚਾਰਕ ਪੱਖ ਨੂੰ ਜਾਂ ਉਹਦੀਆਂ ਦੂਜੀਆਂ ਉਹ ਹੋਰ ਕਿਸਮ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹਨੂੰ ਕਰਨ ਦੇ ਲਈ ਵੀ ਜਿਹੜਾ ਇੱਕ ਚੰਗਾ ਸਾਰਾ ਪੈਸਾ ਜਿਹੜਾ ਉਹ ਲਾਉਂਦੇ ਆ ਤੇ ਇਸ ਤਰ੍ਹਾਂ ਦੀਆਂ ਨੌਕਰੀਆਂ ਜਿਹੜੀਆਂ ਇੱਥੇ ਹਜੇ ਵੀ ਐਗਜ਼ਿਸਟ ਕਰਦੀਆਂ ਨੇ। ਦੋਸਤੋ, ਇੱਕ ਜਾਂਦੇ ਜਾਂਦੇ ਗੱਲਬਾਤ ਜਿਹੜੀ ਕਰਨੀ ਆ ਆਪਣੀ ਕਿ 1 ਅਕਤੂਬਰ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਜਿਹੜਾ ਟਰੈਵਲ ਆ ਉਹ ਘਟਿਆ। ਪਿਛਲੇ ਸਮੇਂ ਦੇ ਵਿੱਚ ਲਗਾਤਾਰ ਇਹ ਟੈਨਸ਼ਨਸ ਰਹੀ ਹੈ ਅਮਰੀਕਾ ਦੇ ਨਾਲ, ਜਿੱਦਾਂ ਅਸੀਂ ਪਹਿਲਾਂ ਵੀ ਖਬਰ ਕੀਤੀ ਆ ਕਿ ਜਿਹਦੇ ਵਿੱਚ ਲੋਕ ਉਧਰ ਜਾਣਾ ਬੰਦ ਕਰ ਰਹੇ ਸੀ। ਹੁਣ ਜਿਹੜਾ ਅਕਤੂਬਰ ਮਹੀਨੇ ਦੇ ਜਿਹੜੇ ਅੰਕੜੇ ਸਾਹਮਣੇ ਆਏ ਆ ਉਹਨਾਂ ਦੇ ਵਿੱਚ ਵੀ ਪਤਾ ਲੱਗ ਰਿਹਾ ਕਿ ਕੈਨੇਡਾ ਦੇ ਲੋਕ ਅਮਰੀਕਾ ਨਹੀਂ ਜਾ ਰਹੇ ਜਿੰਨੇ ਜ਼ਿਆਦਾ ਪਹਿਲਾਂ ਜਾਂਦੇ ਸੀ। ਉਹ ਟੈਨਸ਼ਨ ਹਜੇ ਵੀ ਬਰਕਰਾਰ ਆ। ਕੁਦਰਤੀ ਤੌਰ ਦੇ ਉੱਤੇ ਜਿਹੜਾ ਅਮਰੀਕਾ ਦੇ ਇੱਕ, ਹਾਲਾਂਕਿ ਇਕੋਨਮੀ ਅਮਰੀਕਾ ਦੀ ਬਹੁਤ ਵੱਡੀ ਹੈ, ਕੈਨੇਡਾ ਦੇ ਨਾਲ ਉਹਨੂੰ ਕੋਈ ਵੱਡਾ ਫਰਕ ਨਹੀਂ ਪੈਂਦਾ, ਪਰ ਫਿਰ ਵੀ ਕੈਲੀਫੋਰਨੀਆ ਵਰਗੀਆਂ ਸਟੇਟਾਂ ਦੇ ਵਿੱਚ ਕੈਨੇਡੀਅਨਸ ਦੇ ਨਾ ਜਾਣ ਨਾਲ ਉਹਨਾਂ ਦੀ ਇਕੋਨਮੀ ਦੇ ਉੱਤੇ ਜਿਹੜਾ ਦਿਸਣਯੋਗ ਫਰਕ ਆ ਉਹ ਪਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।